ਮਾਸ਼ਾ ਅਲੀ ਜੀ ਆਉਣਗੇ।
Welcome. ਸੋ ਇੱਧਰ ਬੜੀਆਂ ਹੀ ਮਹਾਨ
ਕਸਮ, ਕਦੇ ਰਾਜ਼, ਕਦੇ ਯਕੀਨ, ਕਦੇ ਨਕਾਬ ਨਾਲ ਸੁਣਿਆ, ਕਦੇ ਔਖੇ ਵੇਲੇ ਯਾਰ ਖੜ੍ਹੇ ਕਰਦੇ ਆ। ਕਿਆ ਬਾਤ ਹੈ, ਇਹ ਹੁੰਦਾ ਪਿਆਰ ਸਤਿਕਾਰ। ਬਹੁਤ ਹੀ ਕਿਆ ਬਾਤ ਹੈ। ਹਾਂਜੀ, ਸਾਡੇ ਸੰਤਾਂ ਮਹਾਂਪੁਰਸ਼ਾਂ ਦੇ ਚਰਨ। ਉਧਰ ਵੀ ਪਿਓ ਪੁੱਤ ਦੀ ਐਸੀ ਬੁਲੰਦ ਆਵਾਜ਼ ਪੰਜਾਬ ਦੇ ਸ਼ੇਰ ਗਵੱਈਏ ਮਾਸ਼ਾ ਅਲੀ ਦੀ।
ਜੇ ਮੈਂ ਵੇਖਾਂ, ਮੇਰਾ ਸਤਿਗੁਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਉਹ ਐਸੇ ਲੇਖ ਕਦ ਹੋਣਗੇ ਮੇਰੇ, ਸਤਿਗੁਰ ਨਜ਼ਰਾਂ ਦੇ ਨਾਲ ਵੇਖੇ। ਕਿਸਮਤ ਵਾਲੇ ਫਕੀਰ ਹੁੰਦੇ ਨੇ ਜਿਨ੍ਹਾਂ ਦੇ ਪੀਰ ਉਹਨਾਂ ਦੇ ਕੋਲ ਬੈਠੇ ਹੁੰਦੇ ਨੇ।
ਜੇ ਮੈਂ
ਜੇ ਮੈਂ ਵੇਖਾਂ ਸਤਿਗੁਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ,
ਤੇ ਸੋਹਣਾ ਨਜ਼ਰਾਂ ਦੇ ਨਾਲ ਵੇ।
ਚੁੱਪ ਚਪੀਤੇ ਆ ਗੱਲ ਬਣ ਜਾਵੇ। ਬਾਬਾ ਜੀ, ਬਾਬਾ ਜੀ, ਮੈਂ ਕਿਹਾ ਜੇ ਕਿਤੇ ਜਿਹੜੇ ਪੀਰ ਮੁਰਸ਼ਿਦ ਹੁੰਦੇ ਨੇ, ਇਹਦੇ ਹੀ ਮੰਨ ਜਾਣ ਤੇ ਫਿਰ ਆਹ ਪਰਪੰਚ ਰਚਾਉਣ ਦੀ ਲੋੜ ਨਹੀਂ ਪੈਂਦੀ।
ਹੁਲਾਰਾ ਬਾਬਾ ਨਾਨਕਾ, ਤੇਰੇ ਬਿਨਾਂ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾਂ ਡੁੱਬਦਿਆਂ ਨੂੰ ਦੇਈਂ ਤੂੰ ਕਿਨਾਰਾ ਬਾਬਾ ਨਾਨਕਾ।
ਤੇਰੇ ਬਿਨਾਂ ਕੋਈ ਨਾ, ਤੇਰੇ ਬਿਨਾਂ ਕੋਈ ਨਾ। ਭਾਜੀ, ਮੇਨ ਵੋਕਲ ਇਹਨਾਂ ਨੂੰ ਖੋਲ ਦਿਓ। ਉਹ ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ। ਜੇ ਤੂੰ ਅੱਖੀਆਂ ਦੇ ਉਹ ਸੱਜਣਾ ਜੁਦਾਈ ਦਰਿਆ। ਦੁੱਖ ਪਿਛਲਾ ਹੀ, ਦੁੱਖ ਪਿਛਲਾ ਹੀ ਜੋਗੀ ਤੈਨੂੰ ਕਹਿਣਾ, ਓ ਦੁੱਖ ਪਿਛਲਾ ਹੀ ਜੋਗੀ ਤੈਨੂੰ ਕਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ। ਜੇ ਤੂੰ ਅੱਖੀਆਂ, ਓ ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ।
ਜੀ, ਮੈਂ ਤਰੁਣਵੀਰ ਕੈਂਡੀ, ਵਾਰਡ ਨੰਬਰ 63 ਦਾ ਸੇਵਾਦਾਰ, ਡਿਪਟੀ ਮੇਅਰ ਅਨੀਤਾ ਰਾਣੀ ਦਾ ਬੇਟਾ ਤਰੁਣਵੀਰ ਕੈਂਡੀ। ਅੱਜ ਝੰਜੋਟੀ ਦੇ ਵਿੱਚ ਬਾਬਾ ਝਾੜ ਪੀਰ ਜੀ ਦਾ ਮੇਲਾ ਵਾ, ਸਾਲਾਨਾ ਮੇਲਾ ਵਾ, ਜੋ ਕਿ ਸਾਵਣ ਦੇ ਅਖੀਰਲੇ ਐਤਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਸਤਿਗੁਰੂ ਮਲਕੀਤ ਨਾਥ ਜੀ ਦੀ ਦੇਖ ਰੇਖ 'ਚ ਹੋ ਰਿਹਾ ਏ। ਤੇ ਮੈਂ ਬਾਬਾ ਜੀ ਨੂੰ ਤੇ ਇੱਥੇ ਪਹੁੰਚੇ ਸ਼ਰਧਾਲੂ ਭੈਣ ਭਰਾਵਾਂ ਨੂੰ, ਕਮੇਟੀ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਮੇਲੇ ਦੀਆਂ। ਤੇ ਮੈਂ ਆਪਣੇ ਭੈਣ ਭਰਾਵਾਂ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਸਾਰੇ ਭੈਣ ਭਰਾਵਾਂ ਦੀਆਂ ਮਨੋਕਾਮਨਾ ਏਦਾਂ ਹੀ ਪੂਰੀਆਂ ਕਰਨ।